ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕੋ ਆ ਮੱਝ ਦਿਖਾਉਣੀ ਆ। ਚੰਗੇ ਕੱਦ ਕਾਠ 'ਚ ਆ ਤੇ ਬਾਕੀ ਸੂਈ ਸਵਾਈ ਆ। ਸੂਈ ਦੇ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਕਰੀ ਫਿਰ,
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ਰੀ ਖਾਨ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕੋ ਹੀ ਵਿਖਾਉਣੀ ਹੁਣ?
ਇੱਕੋ ਹੀ ਭਾਜੀ ਵਿਖਾਉਣੀ, ਮੈਂ ਕਿਹਾ ਚੰਗੀ ਮੱਝ ਆ ਤੇ ਵਿਖਾ ਲਈਏ ਇੱਕੋ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਅੱਜ ਚੌਦਾਂ ਤੋਂ ਪੰਦਰਾਂ ਦਿਨ ਸੂਈ ਨੂੰ ਹੋ ਗਏ ਜੀ।
ਅੱਛਾ।
ਹਾਂਜੀ, ਮਗਰ ਇਹਦੇ ਕੱਟਾ ਜੀ।
ਮਗਰ ਇਹਦੇ ਕੱਟਾ ਹੈ।
ਹਾਂਜੀ ਹਾਂਜੀ।
ਆਹ ਵਾਲਾ ਕੱਟਾ ਜੀ ਇਹਦੇ ਮਗਰ।
ਇਹ ਭਾਜੀ
ਉਸ ਤਰ੍ਹਾਂ ਦੁੱਧ ਕਿੰਨਾ ਕੁ ਕਰ ਗਈ ਤਿਆਰ ਏ?
ਦੁੱਧ ਭਾਜੀ ਕੋਈ ਦਸ ਲੀਟਰ ਜੀ।
ਅੱਛਾ, ਤਿਆਰ ਜਿਹੜਾ।
ਹਾਂਜੀ, ਪੰਜ ਸਾਢੇ ਪੰਜ ਕਿਲੋ ਡੰਗ ਦਾ ਹੈਗਾ ਜੀ।
ਅੱਛਾ।
ਰਾਤੀ ਇਹਦੇ ਕੋਲ ਆਈ ਆਪਣੇ ਭਾਜੀ, ਮੱਝ ਨਾਲ ਬੱਚਾ ਭੁੱਲੀ ਜੀ।
ਅੱਛਾ।
ਹਾਂਜੀ, ਕੱਟਾ ਭੁੱਲੀ ਜੀ ਮੈਂ।
ਨਹੀਂ, ਪਿੱਛੇ ਭੁੱਲਿਆ ਸੀ ਤੁਹਾਡੇ ਕੋਲੇ?
ਨਹੀਂ ਭਾਜੀ, ਪਿੱਛੋਂ ਭੁੱਲਿਆ ਆ, ਮੈਂ ਤੇ ਰਾਤੀ ਲਿਆਇਆ ਜੀ, ਪਿੱਛੋਂ ਭੁੱਲਿਆ ਆ ਜੀ।
ਅੱਛਾ, ਇਸ ਤਰ੍ਹਾਂ। ਅੱਛਾ। ਅੱਛਾ, ਮਤਲਬ ਬੱ- ਅੱਛਾ,
ਹਾਂਜੀ ਹਾਂਜੀ। ਇੱਧਰ ਕੋ ਉਸ ਤਰ੍ਹਾਂ ਪਰੇ ਨਹੀਂ ਕਰਨ ਦਿੰਦੀ ਬੱਚਾ। ਹਾਂਜੀ, ਇੱਧਰ
ਜੇ ਬੱਚਾ ਪਰੇ ਹੁੰਦਾ ਤੇ ਫਿਰ ਡਿੰਗਦੀ ਆ ਪੂਰਾ। ਆ ਦੇਖ ਸਕਦੇ ਤੇ ਪਰ ਮਿ- ਮਿਲਦੀ ਨਹੀਂ ਬੱਚੇ ਦੇ।
ਮਿਲਦੀ ਪਹਾੜੇ ਦੇ ਜੀ।
ਅੱਛਾ, ਮਿਲਦੀ ਪਹਾੜੇ ਤੇ ਆ ਜਿਹੜਾ ਕਹਿੰਦੇ।
ਹਾਂਜੀ, ਤੇ ਕਿਸੇ ਵੇਲੇ ਭਾਜੀ ਆਉਂਦੇ ਵੀ ਟੀਕਾ ਲਾ ਕੇ ਵੀ ਚੋ ਲੈਂਦੇ ਜੀ।
ਅੱਛਾ, ਠੀਕ ਹੈ।
ਹਾਂਜੀ, ਝੂਠ ਨਹੀਂ ਮਾਰ ਕੇ ਦੇਣੀ ਭਾਜੀ।
ਇਹ ਆ ਵੀ ਬੱਚਾ ਪਰਾਂ ਨਹੀਂ ਹੋਣ ਦਿੰਦੀ, ਪਰ ਮਿਲਦੀ ਨਹੀਂ ਬੱਚੇ ਤੇ।
ਹਾਂ, ਕਿਸੇ ਵੇਲੇ ਕਿਸੇ ਵੇਲੇ ਨ- ਜਦੋਂ ਮੰਨ ਲਓ ਆਂਦੇ ਵੰਡ ਆਵੇ ਲੋ ਚੱਟਾਂ ਦੀ ਉਤਰਾ ਬੱਚਾ।
ਹਾਂਜੀ ਹਾਂਜੀ, ਤਾਂ ਬੱਚਾ ਚੱਟਦੀ ਆ।
ਹਾਂ ਹਾਂਜੀ, ਤੇ ਖੋਲ ਕੇ ਵਿਖਾ ਦਈਏ ਪਹਿਲਾਂ
ਠੀਕ ਹੈ, ਤੋਰ ਦੋ ਫਿਰ। ਬਾਕੀ ਉਸ ਤਰ੍ਹਾਂ ਇਹ ਆ ਵੀ ਹੈਗੀ ਮੱਝ ਪੂਰੀ ਭਾਰੀ ਆ ਜਿਹੜੀ,
ਭਾਜੀ। ਮੱਝ ਆ ਕਿ ਜਿਹਨੂੰ ਮੱਝ ਆਂਦੇ ਵੇਖੋ
ਚੰਗੇ ਪਿੱਠ ਪੁੜੇ 'ਚ ਆ, ਕੱਦ ਵਜਨ 'ਚ ਪੂਰੀ ਆ ਜਿਹੜੀ।
ਭਾਜੀ, ਸਾਨੂੰ ਕਿੱਥੇ ਮਿਲਣੀ ਬੱਚਾ ਨਾ ਭੁੱਲੀ ਹੁੰਦੀ ਤੇ ਤੁਹਾਨੂੰ ਵੀ ਪਤਾ, ਅਸੀਂ ਇੰਨੇ ਪੈਸੇ ਘੱਟ ਖਰਚਦੇ ਆ, ਅਸੀਂ ਭਾਅ ਨਾ ਵਜੀ ਤੇ ਫਿਰ ਹੀ ਲਈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆਜਾ
ਰੇਟ ਵੀ ਇਹਦਾ ਉਸ ਹਿਸਾਬ ਨਾਲ ਹੀ ਹੋ ਜਾਣਾ ਵਾ।
ਪੂਰੀ ਪਿੱਠ ਫੜੇ ਵਾਲੀ ਮੱਝ ਆ। ਤੀਜਾ ਸੂਆ ਭਾਜੀ ਸੂਈ ਜੇ। ਇਹਦੀ ਭਾਜੀ ਚਵਾਈ ਕਰਾ ਦਈਏ ਮਾੜੀ ਜੀ, ਪਤਾ ਲੱਗ ਜਾਂਦਾ ਵੀਰਾਂ ਨੂੰ।
ਦਿਖਾ ਦਿਓ ਫਿਰ। ਠੀਕ ਹੈ, ਕਹਿੰਦੇ ਵੀ ਇਹਦੇ ਕਰੇ ਚਵਾਈ ਦਿਖਾ ਦਿੰਦੇ।
ਦੁੱਧ ਭਾਜੀ ਦਸ ਕਿਲੋ ਜੇ।
ਅੱਛਾ ਜੀ।
ਉਹਦਾ ਵੀਰ ਦਾ ਭਾਜੀ ਮਨ ਹੀ ਖੱਟਾ ਹੋ ਗਿਆ, ਕਹਿੰਦਾ ਵੀ ਮੈਂ ਨਾ ਹੁਣ ਮੰਨ ਲਓ ਮੱਝ ਰੱਖਣੀ ਨਹੀਂ ਹਿਸਾਬ ਨਾਲ, ਉਹਨੇ ਵੰਡ ਨਹੀਂ ਇਹਨੂੰ ਪਾਇਆ।
ਅੱਛਾ। ਅੱਛਾ।
ਕਹਿੰਦਾ ਮੈਂ ਚੋਕਰ ਚਾਕਰ ਚ ਚੋਣਾ। ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਮਈ, ਪੰਦਰਾਂ ਕਿਲੋ ਵਾਲੀ ਭਾਜੀ ਮਈ ਆ, ਬਾਕੀ ਵੀਰਾਂ ਨੇ ਵੇਖ ਲੈਣੀ ਆ।
ਅੱਛਾ, ਠੀਕ ਹੈ।
ਪੰਦਰਾਂ, ਕੋਈ ਝੂਠ ਵਾਲੀ ਗੱਲ ਨਹੀਂ ਆ ਵੀ ਉੱਨੀ ਦਿੰਦੀ ਵੀਹ ਦਿੰਦੀ, ਪੰਦਰਾਂ ਕਿਲੋ ਦੁੱਧ ਦਿੰਦੀ ਝੋਟੀ। ਤੀਜਾ ਸੂਆ ਸੂਈ ਜੇ।
ਚਲੋ ਦਿਖਾ ਦਿਓ ਫਿਰ ਧਾਰਾਂ ਮਾਰ ਕੇ।
ਆਹ ਪਹਾੜਾ ਜਿਹੜਾ ਗਾੜੀ ਪਾ ਲੈਣਾ ਵਾ।
ਆ ਵੇਖਿਓ, ਵਿਖਾ ਦਿਓ, ਆ ਫੀਡ ਪਾਉਣੀ ਜੀ। ਆਈ ਆ ਲਓ, ਖਾਈ ਜਾਂਦੀ ਫੀਡ ਤਾਂ। ਹਲਾ ਹਲਾ,
ਤੇ ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਧਾਰ ਵੀ ਲੈਂਦੀ, ਵੇਖ ਲਓ।
ਧਾਰ ਲੈਂਦੀ ਉਸ ਤਰ੍ਹਾਂ। ਬਾਕੀ ਜਿਹੜਾ ਪਸ਼ੂ ਧਾਰ ਲੈਂਦਾ ਹੋਵੇ, ਉਹਦਾ ਥੋੜ੍ਹਾ ਵਾਧਾ ਹੋ ਜਾਂਦਾ ਵਾ, ਫਿਰ ਚਵਾਈ 'ਚ ਜਿਹੜੀ ਦਿੱਕਤ ਨਹੀਂ ਆਉਂਦੀ। ਬਾਕੀ ਆਪਾਂ ਦੇਖ ਸਕਦੇ ਹਾਂ ਪਸਮਣੀ ਸ਼ੁਰੂ ਹੋ ਗਈ ਆ, ਬਹੁਤਾ ਟਾਈਮ ਨਹੀਂ ਲੱਗਿਆ ਪਸਮਣ 'ਚ। ਬਾਕੀ ਧਾਰ ਦੀ ਕਾਫੀ ਸ਼ੌਕੀਨ ਆ। ਆਹ ਦੇਖ ਸਕਦੇ ਹਾਂ ਆਪਾਂ ਪਸਮ ਦੀ ਆ ਜਿਹੜੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ।
ਆਹ ਥਣ ਦੇ ਵਿੱਚ ਭਾਜੀ ਚਾਰ ਪੰਜ ਧਾਰਾਂ ਵੱਧ ਜੇ ਆਹ ਥਣ ਦੇ ਨਾਲੋਂ।
ਅੱਛਾ, ਠੀਕ ਹੈ।
ਆਹ ਵੇਖਣ ਨੂੰ ਲੰਮਾ ਲੱਗਣ ਡਿਆ ਨਾ, ਤੇ ਆਪਾਂ ਦੱਸੀ ਗੱਲ ਚੰਗੀ ਆ।
ਹਾਂਜੀ ਹਾਂਜੀ। ਠੀਕ ਹੈ।
ਸਿਰਫ ਕੋਈ ਚੋਲੇ ਲੀਟਰ ਦੇ ਨਾਲ ਚੌਂ ਤੋਂ ਪੰਜਾਂ ਧਾਰਾਂ ਦਾ ਫਰਕ ਪੈ ਜਾਂਦਾ। ਹੁਣ ਇਹ ਆਪਾਂ ਚਵਾ ਦੇਣੀ ਆ, ਤੇ ਬਾਕੀ ਵੇਖ ਲਓ ਚਵਾ ਚੂ ਮਹੀਂ ਦਾ ਵੇਖ ਲਓ ਆਪੇ।
ਠੀਕ ਹੈ। ਠੀਕ ਆ।
ਓਲੀ ਬੜੀ ਮਹੀਂ। ਲਓ ਜੀ, ਲੈ ਲੈ ਆਈ, ਜਿਹੜਾ ਮਰਜ਼ੀ ਭਾਜੀ ਪਈ ਜਾਵੇ ਫਿਰ।
ਠੀਕ ਹੈ।
ਹਾਂਜੀ, ਜਲਦੀ ਤੁਹਾਡੇ ਲੱਗੇ
ਬਾਕੀ ਇਹ ਆ ਵੀ ਹੈਗੀ ਉਸ ਤਰ੍ਹਾਂ ਸੀਲਸ ਲੱਗ ਗਿਆ।
ਫੀਸ ਲਾ ਗਿਆ। ਪਤਾ ਗੱਲ ਭਾਜੀ, ਦੱਸੀਆਂ ਗੱਲਾਂ ਚੰਗੀਆਂ ਆ, ਠੀਕ ਹੈ ਨਾ ਗੱਲ?
ਹਾਂਜੀ, ਨਹੀਂ ਸਹੀ ਗੱਲ ਆ।
ਉਸ ਹਿਸਾਬ ਨਾਲ ਹੀ ਆਪਾਂ ਦੇ ਦੇਣੀ ਆ। ਤੁਹਾਡੇ ਸਾਹਮਣੇ ਮਹੀਂ ਕਿੱਡੀ ਵਜਣ ਵਾਲੀ ਤੇ ਕਿੰਨੇ ਦੀ ਮੱਝ ਆ, ਤੇ ਆਪਾਂ ਤਾਂ ਕਰਕੇ ਇਹਦੀ ਚਵਾਈ ਕਰਾਉਣ ਲਈ ਵੀਰਾਂ ਨੂੰ ਕਿ ਕੋਈ ਓਲਾ ਨਾ ਰਵੇ, ਫਿਰ ਵੀ ਕੋਈ ਆਪਣੀ ਦੋ ਡੰਗ ਚੋਵੇ ਖੜੇ, ਠੀਕ ਹੈ ਨਾ ਗੱਲ?
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਨਾ ਭਾਜੀ ਲਾਮਾ ਲੈਣਾ ਤੇ ਨਾ ਕਿਸੇ ਨੂੰ ਗਾਂ ਦੀ ਗਾੜੀ ਦੇਣਾ ਜੀ।
ਠੀਕ ਜੰਮਿਆ ਮੈਂ। ਆਹ ਵੇਲੇ ਭਾਈ ਬੱਚਾ ਵੀ ਛੱਡ ਗਈ।
ਠੀਕ ਹੈ ਜੀ।
ਆ ਜਿਹੜਾ ਦੁੱਧ ਹੁਣ ਇਹਨੇ ਕੱਢਿਆ, ਬਾਕੀ ਆਪਾਂ ਤੁਹਾਨੂੰ ਚਵਾ ਹੀ ਦਿਖਾਇਆ ਵਾ। ਬਾਕੀ ਇਹ ਆ ਵੀ ਕੋਈ ਝੱਗ ਨਹੀਂ ਹੈਗੀ ਇੰਨੀ ਦੁੱਧ ਤੇ, ਝੱਗ ਨਹੀਂ ਆਈ, ਦੁੱਧ ਹੀ ਆ ਜਿਹੜਾ।
ਮੈਂ ਨਾ ਭਾਜੀ ਝਿੱਗ ਨਹੀਂ ਭਾਜੀ ਆਈ, ਵੇਖ ਲਓ ਭਾਵੇਂ ਝਿੱਗ ਨਹੀਂ ਆਈ। ਆਪਣਾ ਕੋਈ ਸਾਢੇ ਚਾਰ ਲਾ ਲੇ, ਚਾਰ ਲਾ ਲੇ, ਠੀਕ ਹੈ ਨਾ ਗੱਲ?
ਹਾਂਜੀ,
ਤੇ ਬਾਕੀ ਜੋ ਕੋਈ ਆਪਾਂ ਵਿਖਾਤਾ ਜੀ
ਬਾਕੀ ਇਹ ਆ ਵੀ ਧਾਰਾਂ ਦਾ ਥੋੜਾ ਫਰਕ ਹੈਗਾ ਆ।
ਉਹ ਭਾਜੀ ਥਣ ਦੱਸਿਆ ਆਪਾਂ, ਕਿਉਂਕਿ ਪਤਾ ਚੱਲੇ ਆਹ ਥਣ ਦੇ ਵਿੱਚ ਦੁੱਧ ਥੋੜਾ ਜਿਹਾ ਕੋਈ ਪੰਜ ਸੱਤ ਧਾਰਾਂ ਦਾ ਫਰਕ ਹੈਗਾ ਜੀ।
ਹਾਂਜੀ, ਮਗਰਲੇ ਥਾਂ 'ਚ ਧਾਰਾਂ ਦਾ ਫਰਕ ਹੈਗਾ ਵਾ।
ਹਾਂਜੀ, ਆਪਾਂ ਪਹਿਲਾਂ ਦੱਸਿਆ ਕੋਈ ਨਾੜ ਨਹੀਂ ਕਿਸੇ ਥਣ 'ਚ ਕੋਈ ਗਿਲਟੀ ਨਹੀਂ ਹੈਗੀ, ਗਾੜ ਵੀ ਬੜੀ ਮੈਂ ਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੁਹਾਨੂੰ ਪਤਾ ਵੀ ਭਾਜੀ ਜੇ ਅੱਜ ਗਿਣੀਏ ਤੇ ਪੰਦਰਾਂ ਲੀਟਰ ਵਾਲੀ ਮੈਂ ਤੁਹਾਨੂੰ ਵੀ ਪਤਾ ਕਿੰਨੇ ਦੀ ਆਉਣ ਡਈ ਆ।
ਹਾਂਜੀ
ਮੈਂ ਤੇ ਭਾਜੀ ਡੇਢ ਲੱਖ ਦੀ ਆ, ਪਰ ਕਰ ਦੋ ਜਿੰਨਾ ਮਾਣ ਕਰਾਉਣਾ ਅੱਜ ਕਰਾ ਦੋ।
ਹਾਂਜੀ, ਕਰ ਦੋ ਆਪ ਹੀ।
ਪੰਜਾਹ ਹਜ਼ਾਰ ਹੀ ਛੱਡ ਦਈਏ, ਲੱਖ ਦੀ ਦੇ ਦਈਏ।
ਹੋਰ ਕਰੀਏ ਮਾਨ ਥੋੜਾ ਬਹੁਤਾ।
ਭਾਜੀ ਮੈਂ ਹੈ ਡੇਢ ਦੀ ਆ, ਤੁਸੀਂ ਜਿੰਨਾ ਕਰਾਉਣਾ ਪਰ ਕਰਾ ਲਓ ਤੁਸੀਂ।
ਪੰਜ ਛੱਡ ਦਈਏ।
ਪੰਜ ਹਜ਼ਾਰ, ਪੰਜ ਹਜ਼ਾਰ ਹੋਰ ਛੱਡ ਦਈਏ, ਪੂਰੇ ਨੱਬੇ ਦੀ ਮੈਂ ਦੇ ਦਈਏ।
ਹਾਂਜੀ। ਅੱਛਾ, ਨੱਬੇ ਹਜ਼ਾਰ ਦੀ।
ਹਾਂਜੀ ਹਾਂਜੀ, ਪੰਜ ਹਜ਼ਾਰ ਭਾਜੀ ਹੋਰ ਛੋੜ, ਪਚਾਸੀ ਹਜ਼ਾਰ ਦੀ ਮੈਂ ਦੇਣੀ ਜੀ।
ਠੀਕ ਹੈ। ਅੱਛਾ, ਠੀਕ ਆ।
ਬਾਕੀ ਵੇਖ ਲਓ ਬੱਚਾ ਪੂਰਾ
ਬਾਕੀ ਉਤਨਾ ਇਹ ਆ ਵੀ ਕੱਦ ਵਜਨ ਚ ਪੂਰੀ ਆ।
ਇਧਰ ਭਾਜੀ, ਪਰੇ ਨਹੀਂ ਕਰਨ ਦਿੰਦੀ ਕਟਾ।
ਠੀਕ ਹੈ ਜੀ।
ਹਾਂਜੀ ਹਾਂਜੀ, ਲਾਇਆ
ਕੱਦ ਵਜਨ ਚ ਚੰਗੀ ਆ, ਮੱਝ ਭਾਰੀ ਆ। ਇਹ ਆ ਵੀ ਚਲੋ ਜਿਹੜਾ ਕੋਈ ਹੁਣ ਸਾਂਭ ਵਾਲਾ ਵੰਡ ਵੁੰਡ ਪਾਉਣ ਵਾਲਾ ਕੋਈ ਲੈ ਜਾਊਗਾ।
ਭਾਜੀ। ਚਲੋ ਕਹਿਣਾ ਨਹੀਂ ਚਾਹੀਦਾ, ਸਾਰੀ ਖਾਲੀ ਕਰਕੇ ਨਾ ਸੱਤਰ ਹਜ਼ਾਰ ਦੀ ਮੇਰੇ ਘਰੇ ਮੱਝ ਲਾ ਜੇ, ਜਦੋਂ ਸਾਰੀ ਮੈਂ ਖਾਲੀ ਹੋ ਜੇ।
ਹਾਂਜੀ। ਅੱਛਾ, ਠੀਕ ਹੈ।
ਦੁੱਧ ਭਾਜੀ ਮੈਂ ਨੇ ਪੰਦਰਾਂ ਕਿਲੋ ਦੇਣਾ ਹੈ, ਬਾਕੀ ਦੇਣਾ ਇਹਨੇ ਵੰਡ ਨੂੰ ਖਾਲ ਪਾਵੇਗਾ ਇਹਨੂੰ, ਖਾਲ ਦੇ ਨਾਲ ਦੇਣਾ ਤੇ ਵੜੇਵਿਆਂ ਦੀ ਖਾਲ ਪਾਓਗੇ ਦੁੱਧ ਬੜਾ ਦਿੰਦੀ ਹੁੰਦੀ।
ਠੀਕ ਹੈ ਜੀ।
ਪਿਛਲੇ ਸੂਏ ਵਾਧੂ ਦੁੱਧ ਦਿੰਦੀ ਆ। ਉਹ ਆਂਦਾ ਮੰਨ ਲਓ ਮੇਰਾ ਗੱਬਣ ਮੈਂ ਦੇ ਵੀ ਭਾਜੀ ਬੜੇ ਪੈਸੇ ਲਾਏ ਕਿਸੇ ਨੇ, ਤੇ ਚਲੋ ਆਪਾਂ ਨੂੰ ਹੁਣ ਹਿਸਾਬ ਕਿਤਾਬ ਨਾਲ ਜੀ ਅਸੀਂ ਦੇ ਦੇਣੀ ਹਿਸਾਬ ਕਿਤਾਬ ਨਾਲ।
ਅੱਛਾ, ਠੀਕ
ਪਚਾਸੀ ਹਜ਼ਾਰ ਤੇ ਭਾਜੀ ਇੱਕੋ ਪੰਜ ਸੌ ਦਾ ਨੋਟ ਛੋੜ ਹੋਣੀ ਆ।
ਠੀਕ ਹੈ ਜੀ।
ਜਿਹਨੂੰ ਚੰਗੀ ਲੱਗਦੀ ਮੇਰਾ ਵੀਰ ਉਹ ਫੋਨ ਲਾਵੇ, ਤੇ ਬਾਕੀ ਕੋਈ ਗੱਲ ਨਹੀਂ, ਕਰ ਦਾਂਗੇ ਫੋਨ ਮਾਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।